ਕਿੰਨੇ ਕੁ ਸਾਲ ਤੋਂ ਜੀ ਇਹ ਕੰਮ ਕਰਦੇ ਹੋ?
ਜਵਾਂਦਰੂ ਕਰ ਰਹੇ ਹਾਂ ਜੀ।
ਹੱਟਾਂ ਬੜੀਆਂ ਸੋਹਣੀਆਂ ਬਣਾਈਆਂ ਹੋਈਆਂ ਨੇ, ਬੜੇ ਸੋਹਣੇ ਦੀਵੇ ਬਣਾਏ ਨੇ, ਕਿੰਨੀ ਕੁ ਮਿਹਨਤ ਲੱਗ ਜਾਂਦੀ ਆ?
ਮਿਹਨਤ ਦੇ ਇੱਥੇ ਮਿਹਨਤ ਦੇ ਤਾਂ ਮੁੱਲ ਹੀ ਨਹੀਂ ਪਾ ਸਕਦਾ ਅਗਲਾ।
ਗਾਹਾਂ ਵਾਲੀਆਂ ਪੀੜ੍ਹੀਆਂ ਨੇ ਉਹ ਸਾਂਭ ਰਹੀਆਂ ਨੇ?
ਉਹਨਾਂ 'ਚ ਕੋਈ ਕੋਈ ਬੱਚਾ ਕਰਦਾ, ਨਹੀਂ ਕੰਮ ਨਹੀਂ ਕਰਦੇ। ਮਿਹਨਤ ਵੱਧ ਹੈ ਕਮਾਈ ਘੱਟ।
ਜੀ, ਐਤਕੀ ਦੀਵਾਲੀ ਤੇ ਲੋਕਾਂ 'ਚ ਕਿੰਨਾ ਕੁ ਚਾਅ ਦੇਖਦੇ ਹੋ?
ਹੁਣ ਇਸ ਵਾਰੀ ਤਾਂ ਬਹੁਤ ਘੱਟ ਹੀ ਹੈ ਲੋਕਾਂ ਨੂੰ। ਪਤਾ ਕੀ, ਅੱਜ ਕੱਲ੍ਹ ਲੋਕੀ ਜ਼ਿਆਦਾ ਫੈਂਸੀ ਚੀਜ਼ਾਂ ਨੂੰ ਲੱਗੇ ਲਾਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI। Diwali ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਅਤੇ ਮਿੱਟੀ ਦੇ ਦੀਵਿਆਂ ਬਿਨਾਂ ਇਹ ਤਿਉਹਾਰ ਅਧੂਰਾ ਏ। ਲੇਕਿਨ ਮਿੱਟੀ ਦੇ ਦੀਵੇ, ਮਿੱਟੀ ਦੇ ਭਾਂਡੇ ਬਣਾਉਣ ਦਾ ਕਿੱਤਾ ਦਿਨੋਂ ਦਿਨ ਅਲੋਪ ਹੁੰਦਾ ਜਾ ਰਿਹਾ ਏ। ਇਹ ਉਹ ਕਿੱਤਾ ਏ ਜਿਸ ਨੇ ਇੱਕ ਵੱਖਰੀ ਪਹਿਚਾਣ ਬਣਾਈ, ਲੋਕਾਂ ਨੂੰ ਆਮਦਨੀ ਦੇ ਸਾਧਨ ਦਿੱਤੇ ਅਤੇ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਇਆ। ਲੇਕਿਨ ਸਮੇਂ ਦੇ ਨਾਲ ਨਾਲ ਹੁਣ ਵਰਤਾਰਾ ਚੇਂਜ ਹੁੰਦਾ ਜਾ ਰਿਹਾ ਹੈ। ਦੀਵਿਆਂ ਦੀ ਥਾਂ ਤੇ ਚਾਈਨੀਜ਼ ਲਾਈਟਾਂ ਆ ਗਈਆਂ ਨੇ ਅਤੇ ਅੱਜ ਕੱਲ੍ਹ ਤਾਂ ਪਾਣੀ ਵਾਲੇ ਦੀਵੇ ਨੇ ਜਿਹੜੇ ਉਹ ਵੀ ਚੱਲੇ ਹੋਏ ਨੇ। ਤਾਂ ਇੱਥੇ ਇੱਕ ਬਜ਼ੁਰਗ ਸਾਡੇ ਨਾਲ ਮੌਜੂਦ ਨੇ ਜਿਹੜੇ ਇਸ ਕਿੱਤੇ ਦੇ ਨਾਲ ਜੁੜੇ ਹੋਏ ਨੇ। ਤਾਂ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਰਾਮਪਾਲ।
ਤੇ ਕਿੰਨੇ ਕੁ ਸਾਲ ਤੋਂ ਜੀ ਇਹ ਕੰਮ ਕਰਦੇ ਹੋ? ਮੈਨੂੰ ਤਾਂ ਲੱਗਦਾ ਤੁਸੀਂ ਜਮਾਂਦਰੂ ਹੀ ਇਸ ਕਿੱਤੇ ਨਾਲ ਜੁੜੇ ਹੋਏ ਹੋ।
ਹਾਂ ਜੀ, ਹਾਂਜੀ ਹਾਂਜੀ ਹਾਂ, ਜਵਾਂਦਰੂ ਕਰ ਰਹੇ ਹਾਂ ਜੀ।
ਜਮਾਂਦਰੂ ਬਾਪ ਦਾਦਿਆਂ ਤੋਂ ਸਿੱਖਿਆ ਫਿਰ?
ਹਾਂ ਜੀ।
ਤੇ ਅੱਜ ਕੱਲ ਬੜਾ ਘਟਦਾ ਜਾ ਰਿਹਾ ਹੈ ਆ।
ਹਾਂ ਜੀ, ਹਾਂ,
ਤੁਸੀਂ ਹੱਟਾਂ ਬੜੀਆਂ ਸੋਹਣੀਆਂ ਬਣਾਈਆਂ ਹੋਈਆਂ ਨੇ, ਬੜੇ ਸੋਹਣੇ ਦੀਵੇ ਬਣਾਏ ਨੇ, ਕਿੰਨੀ ਕੁ ਮਿਹਨਤ ਲੱਗ ਜਾਂਦੀ ਆ?
ਮਿਹਨਤ ਬਹੁਤ ਹੈ ਜੀ।
ਕਿੰਨੀ ਕੁ ਫਿਰ ਵੀ?
ਮਿਹਨਤ ਦੇ ਇੱਥੇ ਮਿਹਨਤ ਦੇ ਤਾਂ ਮੁੱਲ ਹੀ ਨਹੀਂ ਪਾ ਸਕਦਾ ਅਗਲਾ।
ਤਿਆਰੀ ਕਦੋਂ ਤੋਂ ਕਰਨ ਲੱਗ ਜਾਂਦੇ ਹੋ?
ਤਿਆਰੀ 6 ਮਹੀਨੇ ਹੋ ਗਏ ਸਾਨੂੰ ਕਰਦੇ।
6 ਮਹੀਨੇ ਹੋ ਗਏ।
ਹਾਂ ਜੀ।
ਜਾਣੀ ਕਿ ਜਿਹੜੇ ਟਾਈਮ ਮੀਂਹ ਪੈਣ ਲੱਗਦਾ ਉਹ ਟਾਈਮ ਤੁਸੀਂ ਮਿੱਟੀ ਇਕੱਠੀ ਕਰਨ ਲੱਗ ਜਾਂਦੇ ਹੋ।
ਅਸੀਂ ਚੇਤ ਵਿਸਾਖ ਤੋਂ ਸਮਝ ਲਓ ਚੱਲੇ ਵੇ ਹਾਂ।
ਜੀ। ਤੇ ਕੀ ਕੁਛ ਕਰਦੇ ਹੋ ਫਿਰ, ਕਿਵੇਂ ਇਹ ਦੀਵੇ ਕਿਵੇਂ ਬਣਦੇ ਨੇ?
ਪਹਿਲਾਂ ਮਿੱਟੀ ਬਣਾਉਂਦੇ ਹਾਂ ਨਾ, ਦੀਵੇ ਚੱਕ ਤੇ ਬਣਾਉਂਦੇ ਹਾਂ।
ਤਾਂ ਸਾਰਾ ਪਹਿਲਾਂ ਮਿੱਟੀ ਇਕੱਠੀ ਕਰਦੇ ਹੋ
ਮਿੱਟੀ ਪਹਿਲਾਂ ਕੁੱਟਦੇ ਹਾਂ, ਸੁਕਾਉਂਦੇ ਹਾਂ, ਫਿਰ ਕੁੱਟਦੇ ਹਾਂ, ਫਿਰ ਉਹਨੂੰ ਛਾਣਦੇ ਹਾਂ, ਛਾਣ ਕੇ ਫਿਰ ਉਹਨੂੰ ਤਿਆਰ ਕਰਦੇ ਹਾਂ।
ਜੀ, ਕੱਪੜ ਛਾਣ ਕਰ ਜੀ
ਤਿਆਰ ਕਰਕੇ ਫਿਰ ਉਹਨੂੰ ਮਲਦੇ ਹਾਂ।
ਜੀ
ਆਟੇ ਤੋਂ ਜ਼ਿਆਦਾ ਮਲਣੀ ਪੈਂਦੀ ਹੈ। ਜਦ ਇੱਕ ਜਾਨ ਮਿੱਟੀ ਹੋਊਗੀ ਤਾਂ ਸਾਡਾ ਕੋਈ ਬਰਤਨ ਬਣਨਾ।
ਜੀ ਜੀ। ਤੇ ਕੀ ਕੁਛ ਬਣਾ ਲੈਂਦੇ ਹੋ ਤੁਸੀਂ?
ਅਸੀਂ ਬਣਾ ਤਾਂ ਸਾਰਾ ਕੁਛ ਲੈਂਦੇ ਹਾਂ ਜੀ।
ਜੀ
ਪਤਾ ਕੀ ਹੈ, ਇਹਦੇ ਬਣਾਉਣ ਦਾ ਮੁੱਲ ਹੀ ਨਹੀਂ ਪੈਂਦਾ ਹੈ।
ਜੀ। ਜਿੰਨੀ ਮਿਹਨਤ ਤੁਸੀਂ ਦੱਸਦੇ ਹੋ, ਇੰਨੀ ਮਿਹਨਤ ਜੇ ਆਪਾਂ ਕੋਈ ਬੰਦਾ ਰੱਖ ਕੇ ਕਰਾਉਣੀ ਹੋਵੇ, ਅਗਲਾ 20,000 ਮੰਗੂ ਮਹੀਨੇ ਦਾ
ਜੇ ਅਸੀਂ 20,000, ਅਸੀਂ 1200 ਰੁਪਏ ਦਿਹਾੜੀ 'ਤੇ ਇੱਕ ਬੰਦਾ ਲਾਇਆ ਤਾਂ ਉਹ ਵੀ ਨੱਠ ਗਿਆ।
ਜੀ। ਤੇ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਤੁਸੀਂ ਹੱਟਾਂ ਇਹ ਖੁਦ ਬਣਾਈਆਂ ਨੇ, ਬੜੀਆਂ ਖੂਬਸੂਰਤ ਨੇ। ਅੱਜ ਕੱਲ੍ਹ ਬਾਹਰ ਪਲਾਸਟਿਕ ਦੀਆਂ ਆਉਣ ਲੱਗ ਗਈਆਂ, ਸਟੀਲ ਲੋਹੇ ਦੀਆਂ ਆਉਣ ਲੱਗ ਗਈਆਂ, ਉਹ ਚੀਜ਼ਾਂ ਵੀ ਲੋਕ ਬਣਾਉਣ ਲੱਗ ਗਏ, ਤਾਂ ਵਿਕਰੀ 'ਤੇ ਅਸਰ ਪਿਆ ਇਸ ਦੀ ਤੇ ਕੋਈ?
ਅਸਰ ਤਾਂ ਪੈਂਦਾ ਹੀ ਆ ਥੋੜਾ ਮੋਟਾ, ਪਰ ਉਹ ਗੱਲ ਆ ਵੀ ਜਿਹੜੇ ਲੋਕ ਮਿੱਟੀ ਨੂੰ ਚਾਹੁੰਦੇ ਆ, ਉਹ ਤਾਂ ਮਿੱਟੀ ਨਾਲੇ ਮੰਨਦੇ ਆ।
ਜੀ। ਜੀ। ਜੀ।
ਜਿਹੜੀ ਆਪਾਂ ਸਟੀਲ ਦੀ ਲੈਣੀ ਆ, ਉਹ ਤਾਂ ਉੱਕਣੀ ਪਈ ਰਹਿਣੀ ਆ।
ਜੀ।
ਉਹ ਤੇ ਕੋਈ ਸ਼ੋਅ ਕੇਸ ਨਹੀਂ ਹੈਗਾ, ਕੁਛ ਨਹੀਂ ਹੈਗਾ।
ਜੀ।
ਅਸੀਂ ਤਾਂ ਇੱਥੇ ਰੰਗ ਵਗੈਰਾ ਰਾਤ ਨੂੰ 12-12, 1-1 ਵਜੇ ਪੈਂਦੇ ਆ ਜਦ ਤੋਂ ਚੱਲੇ ਵੇ ਆ।
ਜੀ। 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 ਜੀ।
ਸਾਡੇ ਸਾਰੀਆਂ ਜਨਾਨੀਆਂ ਮਤਲਬ ਇਹੀ ਕਾਰੋਬਾਰ ਤੇ ਜੁੜ ਕੇ।
ਤੇ ਕਿੰਨੇ ਕੁ ਪਰਿਵਾਰ ਇਸ ਕਿੱਤੇ ਨਾਲ ਜੁੜੇ ਹੋਏ ਨੇ ਇੱਥੇ?
ਇੱਥੇ ਤਾਂ ਮਤਲਬ 7-8 ਪਰਿਵਾਰ, 7-8 ਤਾਂ ਉਰੇ ਹੀ ਹੈਗੇ, ਬਾਕੀ ਪਿੰਡ 'ਚ ਹੈਗੇ 6-7।
ਜੀ। ਜੀ। ਤੁਹਾਡੇ ਵੀ ਚਾਚੇ ਤਾਏ ਲੱਗੇ ਹੋਣੇ ਇਸ ਕੰਮ 'ਚ?
ਹਾਂ, ਉਹ ਤਾਂ ਗੁਜ਼ਰਲੇ ਹੁਣ।
ਜੀ। ਤੇ ਫਿਰ ਜਿਹੜੀਆਂ ਗਾਹਾਂ ਵਾਲੀਆਂ ਪੀੜ੍ਹੀਆਂ ਨੇ ਉਹ ਸਾਂਭ ਰਹੀਆਂ ਨੇ?
ਉਹਨਾਂ 'ਚ ਕੋਈ ਕੋਈ ਬੱਚਾ ਕਰਦਾ, ਨਹੀਂ ਕੰਮ ਨਹੀਂ ਕਰਦੇ।
ਮਤਲਬ ਕਮਾਈ ਇੰਨੀ ਨਹੀਂ ਹੈਗੀ।
ਹਾਂ, ਮਿਹਨਤ ਵੱਧ ਹੈ, ਕਮਾਈ ਘੱਟ ਹੈ।
ਜੀ। ਤਾਂ ਦੀਵੇ ਤੁਸੀਂ ਆਹ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਇੱਕ ਵਾਰ ਦਿਖਾ ਦੇ। ਦੀਵੇ ਤੁਸੀਂ ਬੜੇ ਸੋਹਣੇ ਬਣਾਏ ਨੇ, ਲੇਕਿਨ ਅੱਜ ਕੱਲ੍ਹ ਇੱਕ ਪਲਾਸਟਿਕ ਦੇ ਦੀਵੇ ਆਉਂਦੇ ਨੇ ਜੀ, ਪਾਣੀ ਪਾਓ ਸੈੱਲ ਲੱਗਿਆ ਹੁੰਦਾ, ਉਹ ਮੱਚ ਪੈਂਦੇ ਨੇ। ਲੋਕ ਉਹ ਚੀਜ਼ ਜ਼ਰੂਰ 50-50, 100-100, 200-200 ਦੀ ਲੈ ਲੈਂਦੇ ਨੇ। ਇਹ ਚੀਜ਼ਾਂ ਜਦੋਂ ਲੈਣੀਆਂ ਨੇ ਤਾਂ ਰੇਟ ਬੜਾ ਕਰਦੇ ਹੋਣੇ।
ਬਹੁਤ ਜ਼ਿਆਦਾ ਕਹਿੰਦੇ ਮਹਿੰਗਾ, ਮਿੱਟੀ ਉਹ ਹੈ, ਐਂ ਦੱਸਦੇ ਆ। ਮਿੱਟੀ ਦੀ ਮਿਹਨਤ ਕੋਈ ਨਹੀਂ ਦੱਸਦਾ ਵੀ ਮਿਹਨਤ ਹੈ ਜਿਹੜੇ ਕੋਲ।
ਮਿੱਟੀ ਪਿੱਛੇ ਜਿਹੜੇ ਬੰਦੇ ਟੱਬਰਾਂ ਦੇ ਟੱਬਰ ਮਿੱਟੀ ਨਾਲ ਮਿੱਟੀ ਹੋ ਰਹੇ ਨੇ।
ਹਾਂ, ਕਹਿੰਦੇ ਮਿੱਟੀ ਮਿੱਟੀ ਹੈ ਤਾਂ ਕਹਿੰਦੇ, ਮੈਂ ਕਿਹਾ ਮਿੱਟੀ ਤੁਹਾਡੇ ਖੇਤਾਂ 'ਚ ਵੀ ਹੈਗੀ, ਫਿਰ ਤੁਸੀਂ ਬਣਾ ਲਓ।
ਜੀ। ਜੀ। ਤੇ ਹੋਰ ਕੀ ਕੁਛ ਬਣਾ ਲੈਂਦੇ ਹੋ ਜੀ? ਪਿੱਛੇ ਹੋਰ ਬੜਾ ਤੌੜੇ ਪਏ ਨੇ, ਘੜੇ ਪਏ ਨੇ।
ਹਾਂ, ਤੌੜੇ ਘੜੇ ਸਾਰਾ ਕੁਝ ਬਣਾਉਂਦੇ ਹਾਂ।
ਜੀ। ਤੇ ਘੜੇ ਤਾਂ ਹੁਣ ਪਹਿਲਾਂ ਹੁੰਦਾ ਸੀ ਪਿੰਡਾਂ 'ਚ ਰੇਹੜਿਆਂ ਤੇ ਜਾਂਦੇ ਸੀ ਲੋਕ, ਖਰੀਦਦੇ ਸੀ, ਤੇ ਹੁਣ ਤਾਂ ਉਹੀ ਘੜੇ ਦਾ ਪਾਣੀ ਪੀਂਦਾ ਵੀ ਜਿਹੜਾ ਕੋਈ ਬਿਮਾਰ ਹੁੰਦਾ।
ਹਾਂ, ਨਹੀਂ ਤਾਂ ਫਿਰ ਫਰਿੱਜਾਂ ਨੂੰ ਚੱਲਦੇ ਆ ਜੀ।
ਜੀ। ਤੇ ਅੱਗੇ ਵੀ ਗੱਲਬਾਤ ਕਰਦੇ ਹਾਂ, ਹੋਰ ਇੱਥੇ ਮਾਤਾ ਜੀ ਨੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਵੀ ਜਾਣਦੇ ਹਾਂ ਕਿ ਕਿਸ ਪ੍ਰਕਾਰ ਦੀਵਾਲੀ ਦਾ ਮਾਹੌਲ ਆ ਜਿਹੜਾ ਉਹ ਚੱਲ ਰਿਹਾ ਹੈ। ਮਾਤਾ ਜੀ ਸਤਿ ਸ੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
मेरा भानु सतनाम सिंह है।
ਜੀ। ਤੇ ਕਿੰਨੇ ਕੁ ਸਾਲਾਂ ਤੋਂ ਤੁਸੀਂ ਇਸ ਮਿੱਟੀ ਦੇ ਕਿੱਤੇ ਨਾਲ ਜੁੜੇ ਹੋਏ ਹੋ?
मैं मट्टी का काम नहीं करती बेटा, मैं तो दिहाड़ी में लगी है बेटा।
ਅੱਛਾ
हाँ जी, मैं तो अजी 2 दिन लगी है।
ਜੀ। ਤੇ ਕਿੰਨੇ ਕੁ ਦੀਵੇ ਵਿਕ ਜਾਂਦੇ ਨੇ?
बस बिक जाते हैं थोड़े घने, कल तो बिके ही नहीं कुछ भी।
ਪਹਿਲਾਂ ਜ਼ਿਆਦਾ ਵਿਕਦੇ ਸੀ,
हाँ, पहला दिन बिका था ज्यादा।
ਫਿਰ ਹੁਣ ਲੋਕ ਕਾਹਤੇ ਨਹੀਂ ਲੈਂਦੇ ਇੰਨੇ?
पता नहीं बेटा, मैं तो आज 2 दिन हो गया बैठी हूँ।
ਜੀ।
आज तीसरा दिन हो गया।
ਜੀ।
हाँ जी।
ਤੇ ਇਹ ਸਾਰਾ ਫਿਰ ਸਮਾਨ ਤੁਹਾਡੇ ਘਰ ਦੇ ਤਿਆਰ ਕਰਦੇ ਨੇ?
नहीं जी, वो मालिक करते हैं।
ਜੀ।
हाँ जी, मैं तो दिहाड़ी लेती, मजदूरी है।
ਜੀ। ਜੀ। ਤਾਂ ਮਾਤਾ ਜੀ ਨੇ ਇੱਥੇ, ਉਹ ਇੱਥੇ ਪਹੁੰਚੇ ਹੋਏ ਨੇ, ਉਹ ਦੀਵੇ ਨੇ ਜਿਹੜੇ ਉਹ ਵੇਚ ਰਹੇ ਨੇ। ਅੱਗੇ ਵੀ ਗੱਲਬਾਤ ਕਰਾਂਗੇ ਅਤੇ ਜਾਣਾਂਗੇ ਵੀ ਕੀ ਕੁਛ ਨੇ ਜਿਹੜੇ ਉਹ ਇੱਥੇ ਕਹਿਣ ਵਾਲੇ ਨੇ। ਬਜ਼ੁਰਗ ਨੇ ਜਿਹੜੇ ਉਹ ਲੱਗੇ ਹੋਏ ਨੇ ਤੇ ਹੋਰ ਵੀ ਇੱਥੇ ਰੰਗ ਰੋਗਨ ਨੇ ਜਿਹੜੇ ਉਹ ਕਰ ਰਹੇ ਨੇ। ਤਾਂ ਸਤਿ ਸ਼੍ਰੀ ਅਕਾਲ ਆਂਟੀ ਜੀ, ਤੁਸੀਂ ਬੜੇ ਖੂਬਸੂਰਤ ਦੀਵਿਆਂ ਨੂੰ ਰੰਗ ਕਰ ਰਹੇ ਹੋ।
ਹਾਂਜੀ ਹਾਂਜੀ।
ਕਿੰਨੇ ਕੁ ਸਾਲਾਂ ਤੋਂ ਇਸ ਕਿੱਤੇ ਨਾਲ ਜੁੜੇ ਹੋਏ ਹੋ ਜੀ?
ਕਾਫੀ ਸਾਲ ਹੋ ਗਏ ਸਾਨੂੰ।
ਤੁਹਾਡਾ ਪਰਿਵਾਰ ਹੀ ਆ ਕੰਮ ਕਰਦਾ?
ਬਚਪਨ ਤੋਂ ਹੀ ਆ, ਹਾਂਜੀ, ਬਚਪਨ ਤੋਂ ਹੀ ਕਰਦੇ ਨੇ ਕਰ।
ਤੇ ਫਿਰ ਆਹ ਜਿਹੜੇ ਅੱਜ ਆ ਨਵੇਂ ਮੁੰਡੇ ਨੇ ਤੁਹਾਡੇ ਪੋਤੇ ਬੇਟੇ?
ਹੁਣ ਅੱਜ ਕੱਲ੍ਹ ਬੱਚੇ ਨਹੀਂ ਕਰਦੇ, ਉਹ ਤਾਂ ਪੜ੍ਹ ਲਿਖ ਕੇ ਹੁਣ ਨਿਕਲ। ਹਾਂਜੀ।
ਪਰ ਦੇਖਿਆ ਜਾਵੇ ਪਹਿਲਾਂ ਘਰ ਘਰ 'ਚ ਮਿੱਟੀ ਦੇ ਭਾਂਡੇ ਹੁੰਦੇ ਸੀ, ਹੁਣ ਭਾਂਡੇ ਨਹੀਂ ਦਿਖਦੇ।
ਹਾਂਜੀ ਹਾਂ। ਅਸੀਂ ਤਾਂ ਹੁਣ ਵੀ ਕਹਿੰਦੇ ਵੀ ਲੋਕੀ ਘਰ ਘਰ ਵਰਤਣ, ਮਿੱਟੀ ਦੇ ਦੀਵੇ ਜਲਾਣ, ਮਿੱਟੀ ਦੀਆਂ ਦੀਵਾਲੀਆਂ ਲੈ ਕੇ ਜਾਣ ਸਾਡੇ ਕੋਲੋਂ।
ਜੀ।
ਮਿੱਟੀ ਉਹ ਵਰਤਣੀ ਚਾਹੀਦੀ ਹੈ। ਜਦੋਂ ਤਿਉਹਾਰ ਹੀ ਇਹ ਮਿੱਟੀ ਦਾ ਬਣਿਆ ਹੋਇਆ ਸੀ, ਅੱਗੇ ਮਿੱਟੀ ਦੇ ਹੀ ਦੀਵੇ ਜਲਾਉਂਦੇ ਸੀ ਲੋਕੀ, ਮਿੱਟੀ ਦੀਆਂ ਹੀ ਹਟੜੀਆਂ ਬਣਾਉਂਦੇ ਸੀ।
ਤਾਂ ਫਿਰ ਐਤਕੀ ਦੀਵਾਲੀ ਤੇ ਲੋਕਾਂ 'ਚ ਕਿੰਨਾ ਕੁ ਚਾਅ ਦੇਖਦੇ ਹੋ?
ਹਾਂਜੀ, ਹੁਣ ਇਸ ਵਾਰੀ ਤਾਂ ਬਹੁਤ ਘੱਟ ਹੀ ਹੈ ਲੋਕਾਂ ਨੂੰ। ਪਤਾ ਕੀ, ਅੱਜ ਕੱਲ੍ਹ ਲੋਕੀ ਜ਼ਿਆਦਾ ਫੈਂਸੀ ਚੀਜ਼ਾਂ ਨੂੰ ਲੱਗ ਗਏ ਲਾਈਕ ਕਰਨ, ਮਿੱਟੀ ਛੱਡੀ ਜਾਂਦੇ ਨੇ ਪੁਰਾਣੀਆਂ ਚੀਜ਼ਾਂ। ਫਿਰ ਉਹ ਜਿਹੇ।
ਲਾਈਟਾਂ ਦੂਜੀਆਂ ਲਿਆਉਂਦੇ ਨੇ ਚਾਈਨਾ ਵਾਲੀਆਂ।
ਹਾਂਜੀ ਹਾਂ, ਪਰ ਵਰਤਣਾ ਮਿੱਟੀ ਓ ਚਾਹੀਦਾ, ਗ੍ਰਹਿ ਫਿਰ ਇਹਦੇ ਨਾਲ ਹੀ ਢਲਦੇ ਨੇ, ਜੇ ਤੇਲ ਬਾਲੋ ਨਾ ਤਾਂ ਫਿਰ ਤਾਂ ਗ੍ਰਹਿ ਢਲਦਾ।
ਕੀ ਨਾਮ ਆ ਬਾਈ ਤੇਰਾ?
ਦਿਲਜੀਤ ਸਿੰਘ।
ਤੇ ਭਾਂਡੇ ਬਣਾ ਲੈਂਦਾ ਮਿੱਟੀ ਦੇ?
ਨਹੀਂ।
ਕਿਉਂ, ਤੁਹਾਡੇ ਤਾਂ ਘਰ ਦੇ ਬਣਾਉਂਦੇ ਨੇ, ਬਾਅਦ ਚ ਤਾਂ ਮਿਊਜ਼ੀਅਮਾਂ 'ਚ ਮਿਲਿਆ ਕਰਨਗੇ ਵੀ ਆਹ ਦੇਖੋ ਬਣਾਏ ਹੋਏ ਨੇ।
ਮੈਂ ਤਾਂ ਉਰੇ ਰਿਸ਼ਤੇਦਾਰੀ 'ਚ ਕੰਮ ਕਰ ਲੈਂਦੇ।
ਰਿਸ਼ਤੇਦਾਰੀ ਚ ਆਏ ਹੋ? ਬਣਾ ਕੇ ਟਰਾਈ ਨਹੀਂ ਕੀਤਾ ਜੀ?
ਹਾਂਜੀ। ਨਾ, ਪੇਂਟ ਕਰ ਲੈਂਦਾ ਬਸ।
ਪੇਂਟ ਕਰ ਲੈਂਦਾ। ਤਾਂ ਦੇਖੋ ਤੁਸੀਂ ਇੱਥੇ ਬੱਚੇ ਨੇ ਜਿਹੜੇ ਉਹ ਜ਼ਰੂਰ ਇਸ ਕਿੱਤੇ ਤੋਂ ਕਤਰਾਉਂਦੇ ਹੋਏ ਦਿਖਾਈ ਦੇ ਰਹੇ ਨੇ, ਲੇਕਿਨ ਇਹ ਉਹ ਧੰਦਾ ਏ ਜਿਹੜਾ ਮਿੱਟੀ ਦੇ ਨਾਲ ਜੁੜਿਆ ਹੋਇਆ ਏ, ਸਾਡੀ ਜ਼ਮੀਨ ਦੇ ਨਾਲ ਜੁੜਿਆ ਹੋਇਆ ਏ। ਆ ਪਿੱਛੇ ਤੁਸੀਂ ਦੇਖੋ ਕਿ ਘੜੇ ਪਏ ਨੇ, ਤੌੜੇ ਪਏ ਨੇ, ਹੱਟਾਂ ਨੇ ਜਿਹੜੀਆਂ ਉਹ ਬੜੀਆਂ ਖੂਬਸੂਰਤ ਬਣਾ ਕੇ ਇੱਥੇ ਰੱਖੀਆਂ ਹੋਈਆਂ ਨੇ, ਗੁੱਲਕ ਵਗੈਰਾ ਨੇ ਜਿਹੜੀਆਂ ਉਹ ਵੀ ਰੱਖੀਆਂ ਹੋਈਆਂ ਨੇ ਅਤੇ ਦੀਵਾਲੀ ਨੂੰ ਲੈ ਕੇ ਤਿਆਰੀ ਆ ਜਿਹੜੀ ਉਹ ਛਾਈ ਹੋਈ ਹੈ। ਲੋਕ ਸ਼ਾਪਿੰਗ ਦੀਵਾਲੀ ਮੌਕੇ ਕਰ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਇਹ ਕਿੱਤਾ ਹੈ ਜਿਹੜਾ ਉਹ ਅਲੋਪ ਹੁੰਦਾ ਜਾ ਰਿਹਾ ਹੈ। ਇੱਥੇ ਮੌਜੂਦ ਬਜ਼ੁਰਗਾਂ ਦੇ ਨਾਲ ਅਸੀਂ ਗੱਲਬਾਤ ਆ ਜਿਹੜੀ ਉਹ ਕੀਤੀ ਹੈ। ਬਜ਼ੁਰਗ ਕਹਿੰਦੇ ਨੇ ਕਿ ਇੱਕ ਸਮਾਂ ਸੀ ਜਦੋਂ ਲੋਕ ਬਹੁਤ ਜ਼ਿਆਦਾ ਇਹ ਚੀਜ਼ਾਂ ਖਰੀਦਦੇ ਸੀ, ਲੇਕਿਨ ਕਿਤੇ ਨਾ ਕਿਤੇ ਹੁਣ ਇਹ ਚੀਜ਼ਾਂ ਸਾਡੇ ਵਿੱਚ ਅਲੋਪ ਹੁੰਦੀਆਂ ਜਾਂਦੀਆਂ ਨੇ। ਤਾਂ ਤੁਸੀਂ ਦੇਖੋ ਇੱਥੇ ਚੱਕ ਵਗੈਰਾ ਪਈ ਹੈ ਜਿੱਥੇ ਇਹ ਸਾਰਾ ਕੁਝ ਬਣਾਇਆ ਜਾਂਦਾ ਹੈ। ਤੁਸੀਂ ਦੇਖੋ ਕਿ ਕੱਚੀਆਂ ਇੱਥੇ ਠੂਠੀਆਂ ਨੇ ਜਿਹੜੀਆਂ ਉਹ ਤਿਆਰ ਕਰਕੇ ਰੱਖੀਆਂ ਹੋਈਆਂ ਨੇ ਅਤੇ ਫਿਰ ਉਹਨਾਂ ਨੂੰ ਮੰਗਾਉਣ ਦੇ ਲਈ ਭੱਠੀ ਵੀ ਆ ਜਿਹੜੀ ਉਹ ਲਗਾਈ ਹੋਈ ਹੈ। ਅੱਗੇ ਭੱਠੀ ਦਾ ਦ੍ਰਿਸ਼ ਵੀ ਆ ਜਿਹੜਾ ਉਹ ਤੁਹਾਨੂੰ ਦਿਖਾਵਾਂਗੇ। ਆ ਮਿੱਟੀ ਖੇਤਾਂ ਵਿੱਚ ਲਿਆ ਕੇ ਇੱਥੇ ਰੱਖੀ ਹੋਈ ਹੈ ਅਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ ਤਾਂ ਕਿਤੇ ਜਾ ਕੇ ਇੱਕ ਮਿੱਟੀ ਦਾ ਢੇਰ ਆ ਜਿਹੜਾ ਉਹ ਦੀਵਿਆਂ ਦੀ ਸ਼ਕਲ ਲੈਂਦਾ ਏ। ਅਤੇ ਹੁਣ ਇੱਥੋਂ ਬਜ਼ੁਰਗ ਨੇ ਜਿਹੜੇ ਉਹ ਰੇਹੜੀਆਂ ਵਿੱਚ ਸਮਾਨ ਲੱਦ ਕੇ ਅੱਗੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਵੇਚਣ ਜਾ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਇਹ ਕਿੱਤਾ ਹੁਣ ਅਲੋਪ ਹੁੰਦਾ ਜਾ ਰਿਹਾ ਹੈ। ਤਾਂ ਦੀਵਾਲੀ ਨੂੰ ਲੈ ਕੇ ਰੌਣਕਾਂ ਜ਼ਰੂਰ ਨੇ, ਲੇਕਿਨ ਕਿਤੇ ਨਾ ਕਿਤੇ ਜਿਹੜੇ ਘੁਮਿਆਰ ਇਸ ਕਿੱਤੇ ਨਾਲ ਜੁੜੇ ਹੋਏ ਨੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਹੌਲੀ ਹੌਲੀ ਇਹ ਚੀਜ਼ਾਂ ਸਾਡੇ ਬੱਚੇ ਛੱਡਦੇ ਜਾ ਰਹੇ ਨੇ। ਆਰਟੀਫਿਸ਼ਅਲ ਚੀਜ਼ਾਂ ਮਾਰਕੀਟ ਦੇ ਵਿੱਚ ਆ ਗਈਆਂ ਨੇ, ਲਾਈਟਾਂ ਆ ਗਈਆਂ ਨੇ, ਪਲਾਸਟਿਕ ਦੇ ਦੀਵੇ ਆ ਗਏ ਨੇ, ਜਿਸ ਕਰਕੇ ਇਸ ਧੰਦੇ ਉੱਤੇ ਵੀ ਅਸਰ ਪਿਆ ਹੈ ਤੇ ਅੱਗੇ ਹੋਰ ਮਾਤਰਾ ਦੇ ਵਿੱਚ ਇਹ ਕਿੱਤਾ ਹੈ ਜਿਹੜਾ ਉਹ ਘਟਦਾ ਹੋਇਆ ਦਿਖਾਈ ਦੇ ਰਿਹਾ ਹੈ। ਤਾਂ ਕੈਮਰਾ ਪਰਸਨ ਗੁਰਪ੍ਰੀਤ ਸਿੰਘ ਗੋਪੀ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ TV NRI ਲਈ।